ਲਓ ਜੀ, punjab ਦੇ ਵਿੱਚ ਵਾਪਰਿਆ ਵੱਡਾ ਸੜਕ ਹਾਦਸਾ, ਵੱਜੀਆਂ ਗੱਡੀਆਂ ਦੇ ਵਿੱਚ ਗੱਡੀਆਂ। punjab ਭਰ ਦੇ ਵਿੱਚ ਪੈ ਰਹੀ ਕੜਾਕੇ ਦੀ ਠੰਡ ਅਤੇ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਲੁਧਿਆਣਾ ਦੇ ਵਿੱਚ ਸੰਘਣੀ ਧੁੰਦ ਪੈ ਰਹੀ ਹੈ, ਜਿਸ ਦੇ ਚੱਲਦਿਆਂ ਟਰੱਕ ਦਾ ਐਕਸੀਡੈਂਟ ਹੋਇਆ ਸੀ ਤੇ ਟਰੱਕ ਪਲਟਿਆ ਸੀ, ਪਰ ਧੁੰਦ ਦੇ ਕਹਿਰ ਦੇ ਚੱਲਦਿਆਂ ਦੋ ਗੱਡੀਆਂ ਹੋਰ ਪਿੱਛੋਂ ਆ ਕੇ ਟਕਰਾ ਗਈਆਂ, ਜਿਸ ਦੇ ਵਿੱਚ ਡਰਾਈਵਰਾਂ ਦੀ ਜਾਨ ਤਾਂ ਬਚ ਗਈ ਪਰ ਮਾਲੀ ਨੁਕਸਾਨ ਕਾਫੀ ਹੋਇਆ। ਉੱਥੇ ਹੀ ਗੱਡੀਆਂ ਦੇ ਚਾਲਕਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਅਣਗਹਿਲੀ ਵਰਤੀ ਗਈ ਹੈ, ਕਿਸੇ ਤਰ੍ਹਾਂ ਦਾ ਕੋਈ ਵੀ ਡਿੱਪਰ ਜਾਂ ਇਸ਼ਾਰਾ ਜਾਂ ਫਿਰ ਪੁਲਿਸ ਮੁਲਾਜ਼ਮ ਤਾਇਨਾਤ ਨਹੀਂ ਕੀਤਾ ਗਿਆ, ਜਿਸ ਦੇ ਕਰਕੇ ਇਹ ਹਾਦਸਾ ਵਾਪਰਿਆ।
ਬਾਈ ਮੇਰਾ ਨਾਂ ਜੀਤਾ।
ਅੱਛਾ, ਕੀ ਗੱਲਬਾਤ ਹੋਈ ਆ ਐਕਸੀਡੈਂਟ ਦੇ ਮਗਰ ਇੱਕ ਗੱਡੀ ਆ ਕੇ ਜਿਹੜੀ ਤੁਹਾਡੀ ਵੱਜ ਗਈ ਆ ਜੀ?
ਇਹ ਇਸ ਤਰ੍ਹਾਂ ਵੀ ਇਹ ਗੱਡੀ ਪਹਿਲਾਂ ਨਾ ਪਲਟੀ ਖੜੀ ਸੀਗੀ ਤੇ ਇਹ ਗੱਡੀ ਪਲਟੀ ਹੈ ਮਤਲਬ ਆਪਣਾ ਫੁੱਟਪਾਥ ਕਰਕੇ, ਤੇ ਵੀ ਉਹ ਅੱਗੇ ਮੂਹਰੇ ਕਾਰ ਆਈ, ਕਾਰ ਨੂੰ ਬਚਾਉਣ ਲੱਗਿਆ ਵਿਚਾਰੇ ਨੇ ਫੁੱਟਪਾਥ ਤੇ ਚੜਾ ਲਈ, ਉਹਦੀ ਪਲਟ ਗਈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਧੁੰਦ ਸੀਗੀ ਤੇ ਮੈਂ ਬ੍ਰੇਕ ਹੁਣ ਜਿੰਨੇ ਨੂੰ ਇੱਥੇ ਲਾਗੇ ਆ ਗਈ ਗੱਡੀ, ਉਹਨੇ ਨੂੰ ਵੱਜ ਗਈ, ਇਹ ਟਾਈਮ ਨਹੀਂ ਮਿਲਿਆ।
ਹਾਂਜੀ। ਅੱਛਾ ਜੀ। ਅੱਛਾ, ਕਿਹੜੀ ਜਗ੍ਹਾ ਤੋਂ ਆ ਰਹੇ ਸੀ, ਕਿਹੜੀ ਜਗ੍ਹਾ ਜਾ ਰਹੇ ਸੀ?
ਆਪਾਂ ਜੀ ਜਲਾਲਾਬਾਦ ਤੋਂ ਆ ਰਹੇ ਸੀਗੇ ਤੇ ਆਪਣੇ ਜਾਣਾ ਸੀਗਾ ਖੰਨੇ।
ਅੱਛਾ, ਗੱਡੀ 'ਚ ਕੀ ਆ ਬਾਈ ਜੀ?
ਗੱਡੀ ਆਇਲ ਹੈ ਐਡੀਬਲ ਜੀ।
ਅੱਛਾ, ਲੱਗਦਾ ਕਿ ਇੱਕ ਵੱਡੀ ਲਾਪਰਵਾਹੀ ਹੈ। ਇੱਥੇ ਪੁਲਿਸ ਅਧਿਕਾਰੀ ਮੌਜੂਦ ਸੀ ਕਿ ਨਹੀਂ ਸੀਗੇ?
ਨਾ ਹੀ ਨਾ ਕੱਖ ਨਹੀਂ ਇੱਥੇ, ਨਾ ਹੀ ਵੀ ਇਹ ਆਏ ਵੀ ਹੈ ਤੇ ਉਹਨਾਂ ਇਹ ਵੀ ਨਹੀਂ ਆ ਕੇ ਕਿਹਾ ਵੀ ਮੈਂ ਪਿੱਛੇ ਰਿਫਲੈਕਟਰ ਰੱਖ ਦਈਏ ਤੇ ਮਤਲਬ ਜਾਂ ਵੀ ਪਤਾ ਲੱਗ ਜਾਏ। ਆਏ ਆ ਥੋੜ੍ਹੀ ਦੇਰ ਇੱਥੇ ਤੇ ਉਸ ਤੋਂ ਬਾਅਦ ਚੱਲ ਗਏ।
ਅੱਛਾ, ਫਾਰਮੈਲਿਟੀ ਕਰਕੇ ਚਲੇ ਗਏ।
ਹਾਂ, ਚੱਲ ਗਏ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਨਾ ਵੀ ਇਹ ਜਿਹੜਾ ਡਿਵਾਈਡਰ ਹੈ ਇਹ ਤਾਂ ਬਾਹਲਾ ਦੂਰ ਹੋਵੇ ਤੇ ਅੱਗੇ ਮੋਟੀ ਕੋਈ ਲਾਲ ਬੱਤੀ ਹੋਵੇ ਜਿਹੜੀ ਬਲਿੰਕ ਕਰਦੀ ਰਵੇ, ਪਤਾ ਲੱਗ ਜਾਏ ਵੀ ਹਾਂ ਵੀ ਇੱਥੇ ਡਿਵਾਈਡਰ ਹੈ।
ਪਹਿਲਾਂ ਵੀ ਕਈ ਹਾਦਸੇ ਹੋਏ ਨੇ ਕਹਿੰਦੇ।
ਪਹਿਲਾਂ ਵੀ ਹੋਏ ਆ, ਕਹਿੰਦੇ ਇੱਕ ਗੱਡੀ ਹੋਰ ਕੱਚ ਵਾਲੀ ਪਲਟੀ ਹੈ, ਪਤਾ ਨਹੀਂ ਕਾਹਦੇ ਲਈ ਉਹ ਗੱਡੀ ਪਲਟੀ ਹੈ।
ਹਾਂਜੀ ਹਾਂਜੀ ਹਾਂਜੀ।
ਖੈਰ ਦੱਸਦੀ ਹੈ ਕਿ ਧੁੰਦ ਦੇ ਕਰਕੇ ਲਗਾਤਾਰ ਸੜਕਾਂ ਦੇ ਉੱਤੇ ਵਿਜ਼ੀਬਿਲਟੀ ਜ਼ੀਰੋ ਹੋ ਚੁੱਕੀ ਹੈ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਆਪਣੀ ਵਾਹਨਾਂ ਦੀ ਰਫ਼ਤਾਰ ਘੱਟ ਰੱਖੀ ਜਾਵੇ, ਪਰ ਦੂਜੇ ਪਾਸੇ ਜੇਕਰ ਕੋਈ ਸੜਕ ਹਾਦਸਾ ਵਾਪਰ ਵੀ ਜਾਂਦਾ ਤਾਂ ਸਮੇਂ ਸਿਰ ਉੱਥੋਂ ਹਾਦਸਾਗ੍ਰਸਤ ਵਾਹਨਾਂ ਨੂੰ ਹਟਾਇਆ ਜਾਣਾ ਚਾਹੀਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।